ਤਾਂ ਉਧਰ ਚੰਡੀਗੜ੍ਹ ਮੇਅਰ ਚੋਣਾਂ ਭਾਰੀ ਹੰਗਾਮੇ ਤੋਂ ਬਾਅਦ ਮੁਲਤਵੀ ਕਰ ਦਿੱਤੀਆਂ ਗਈਆਂ ਨੇ। ਮੇਅਰ ਚੋਣਾਂ ਸੰਬੰਧੀ ਆਪ ਦੇ ਸੀਨੀਅਰ ਆਗੂ ਜਰਨੈਲ ਸਿੰਘ ਨੇ ਕਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਭਾਜਪਾ ਦਾ ਆਪਰੇਸ਼ਨ ਲੋਟਸ ਫੇਲ ਹੋ ਗਿਆ ਹੈ, ਜਿਸ ਕਾਰਨ ਚੋਣਾਂ ਜਿਹੜੀਆਂ ਕਿ ਉਹਨਾਂ ਨੂੰ ਮੁਲਤਵੀ ਕਰ ਦਿੱਤਾ ਹੈ। ਤਾਂ ਉੱਥੇ ਚੰਡੀਗੜ੍ਹ ਦੇ ਵਿੱਚ ਇੰਡੀਅਨ ਅਲਾਇੰਸ ਦੀ ਇਹ ਪਹਿਲੀ ਜਿੱਤ ਸੀ, ਜਿਸ ਨੇ ਕਿ ਭਾਜਪਾ ਨੂੰ ਪਰੇਸ਼ਾਨ ਕਰ ਦਿੱਤਾ ਹੈ। ਤਾਂ ਉੱਥੇ ਇੰਡੀਆ ਅਲਾਇੰਸ ਨੇ ਪਹਿਲੀ ਗੇਂਦ ਤੇ ਹੀ ਜਿਹੜਾ ਕਿ ਭਾਜਪਾ ਨੂੰ ਹਰਾ ਦਿੱਤਾ ਹੈ। ਇਸੇ ਕਾਰਨ ਭਾਜਪਾ ਚੋਣਾਂ ਕਰਵਾਉਣ ਤੋਂ ਬਚਦੀ ਨਜ਼ਰ ਆ ਰਹੀ ਹੈ।
ਹੋਣੀ ਸੀ ਤੇ ਇੰਡੀਆ ਅਲਾਇੰਸ ਜਿਹਦੀ ਚਰਚਾ ਬੜੇ ਦਿਨਾਂ ਤੋਂ ਹੁੰਦੀ ਸੀ, ਉਹਦਾ ਅੱਜ ਪਹਿਲਾ ਟਰਾਇਲ ਮੈਚ ਸੀਗਾ। ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜੋ ਚੰਡੀਗੜ੍ਹ ਯੂਨਿਟ ਹੈ ਮਿਲ ਕੇ ਡਿਸਾਈਡ ਕੀਤਾ ਵੀ ਅਸੀਂ ਇਕੱਠੇ ਮਿਲ ਕੇ ਰਲ ਕੇ ਮੇਅਰ ਦੀ ਇਲੈਕਸ਼ਨ ਲੜਾਂਗੇ। ਚੰਡੀਗੜ੍ਹ ਵਿੱਚ ਪੈਂਤੀ ਕਾਉਂਸਲਰ ਹੈਗੇ ਆ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਮਿਲ ਕੇ ਸਿੱਧਾ ਸਿੱਧਾ ਵੀਹ ਕਾਉਂਸਲਰ ਬਣਦੇ ਆ। ਜਿੱਤਣ ਵਾਸਤੇ ਅਠਾਰਾਂ ਨੰਬਰ ਚਾਹੀਦੇ ਸੀ ਤੇ ਵੀਹ ਨੰਬਰ ਕਲੀਅਰ ਇੱਕ ਤਰਫ ਇੱਕ ਪਾਸੇ ਖੜੇ ਆ। ਆਪਣੀ ਹਾਰ ਨੂੰ ਵੇਖ ਕੇ ਬੀਜੇਪੀ ਦੀ ਕਾਇਰਤਾ ਦਾ ਇੱਕ ਵੱਡਾ ਪ੍ਰਮਾਣ ਅੱਜ ਤੁਸੀਂ ਸਭ ਨੇ ਵੇਖਿਆ ਕਿਸ ਤਰੀਕੇ ਸਾਹਮਣੇ ਆਇਆ ਕਿ ਮੇਅਰ ਦੀ ਇਲੈਕਸ਼ਨ ਨੂੰ ਹੀ ਟਾਲਿਆ ਜਾ ਰਿਹਾ। ਦੋ ਵਾਰੀ ਪ੍ਰੀਸਾਈਡਿੰਗ ਅਫੀਸਰ ਚੇਂਜ ਕਰ ਦਿੱਤਾ ਗਿਆ। ਜਿਹੜੇ ਅਨਿਲ ਮਸੀਹ ਜੀ ਲਾਏ ਗਏ ਸੀ, ਅੱਜ ਸਵੇਰੇ ਇੱਕ ਲੈਟਰ ਮਿਲਦਾ ਜਿਸ 'ਚ ਲਿਖਿਆ ਜਾਂਦਾ ਵੀ ਟੈਲੀਫੋਨਿਕਲੀ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ। ਤੇ ਦੂਜਾ ਪ੍ਰੀਸਾਈਡਿੰਗ ਅਫਸਰ ਲਾਣਾ ਤੇ ਬੜੀ ਛੋਟੀ ਜਿਹੀ ਚੀਜ਼ ਸੀ, ਲਾਇਆ ਜਾ ਸਕਦਾ ਸੀ, ਪਰ ਆਪਣੀ ਹਾਰ ਨੂੰ ਵੇਖ ਕੇ ਕਿਸ ਤਰੀਕੇ ਇਲੈਕਸ਼ਨ ਹੀ ਨਾ ਕਰਾਓ, ਇਲੈਕਸ਼ਨ ਤੋਂ ਭੱਜੋ, ਇਹ ਤਾਨਾਸ਼ਾਹੀ ਰਵੱਈਆ ਵਾਰ-ਵਾਰ ਬੀਜੇਪੀ ਦਾ ਦੇਸ਼ ਵੇਖ ਰਿਹਾ। ਤੇ ਇਸੀ ਰਵੱਈਏ ਤੋਂ ਪਰੇਸ਼ਾਨ ਹੋ ਕੇ ਲੋਕਾਂ ਨੇ ਸੋਚਿਆ ਵੀ ਇੱਕ ਵਾਰੀ ਇਹਨਾਂ ਨੂੰ ਹਟਾਓ, ਤੇ ਉਸ ਡਰ ਤੋਂ ਅੱਜ ਘਬਰਾ ਕੇ ਅੱਜ ਬੀਜੇਪੀ ਨੇ ਇਲੈਕਸ਼ਨ ਟਾਲਣ ਦੀ ਕੋਸ਼ਿਸ਼ ਕੀਤੀ ਹੈ। ਫਿਲਹਾਲ ਆਮ ਆਦਮੀ ਪਾਰਟੀ ਨੇ ਹਾਈ ਕੋਰਟ ਦਾ ਰੁਖ ਕੀਤਾ ਤੇ ਸਾਨੂੰ ਲੱਗਦਾ ਮਾਣਯੋਗ ਹਾਈ ਕੋਰਟ ਵੱਲੋਂ ਸਾਨੂੰ ਕੋਈ ਨਾ ਕੋਈ ਨਿਆਂ ਮਿਲੇ ਤੇ ਇਲੈਕਸ਼ਨ ਕਰਵਾ ਲੈਣਾ। ਅਸੀਂ ਤਾਂ ਕਹਿੰਦੇ ਆ ਫਿਰ ਇਲੈਕਸ਼ਨ ਕਰਵਾਓ, ਸਾਹਮਣੇ ਹੋ ਜਾਏਗਾ, ਫਿਰ ਭੱਜਦੇ ਕਿਉਂ ਇਲੈਕਸ਼ਨ ਤੋਂ? ਹੁਣ ਇਲੈਕਸ਼ਨ ਕਰਵਾ ਲਓ, ਆਪਣਾ ਪ੍ਰੀਸਾਈਡਿੰਗ ਆਫੀਸਰ ਡਿਸਾਈਡ ਕਰੋ ਤੇ ਸਭ ਦੇ ਸਾਹਮਣੇ ਆ ਜੇ।
ਪਰ ਜ-
ਇੰਡੀਆ ਅਲਾਇੰਸ ਦੀ ਪਹਿਲੀ ਬਾਲ ਤੇ ਬੀਜੇਪੀ ਦੀ ਵਿਕਟਾਂ ਉੱਡਣ ਵਾਲੀਆਂ ਨੇ, ਇਸ ਡਰ ਤੋਂ ਇਲੈਕਸ਼ਨ ਨਹੀਂ ਹੋਣ ਦੇ ਰਹੇ।
ਪਰ ਜਰਨੈਲ ਜੀ, ਜ਼ਿਆਦਾ ਜਿਹੜਾ ਕਿਤੇ ਨਾ ਕਿਤੇ ਬੀਜੇਪੀ ਇਹ ਦਰਮਦਾਰ ਦੇਖ ਰਹੀ ਹੈ ਕਿ ਕ੍ਰੋਸ VOTING ਹੋ ਸਕਦੀ ਹੈ, ਕਿਉਂਕਿ ਪਹਿਲਾਂ ਵੀ ਇਤਿਹਾਸ ਰਿਹਾ ਕ੍ਰੋਸ VOTING ਦਾ ਚੰਡੀਗੜ੍ਹ ਦੀ ਮੇਅਰ ਇਲੈਕਸ਼ਨ ਦੇ ਵਿੱਚ।
ਬਿਲਕੁਲ ਕ੍ਰੋਸ VOTING ਹੋ ਸਕਦੀ ਹੈ, ਮੈਂ ਇਸ ਚੀਜ਼ ਨੂੰ ਮੰਨਦਾ। ਪਿਛਲੇ ਦੋ ਸਾਲਾਂ ਤੋਂ ਬੀਜੇਪੀ ਦੀ ਚੰਡੀਗੜ੍ਹ ਯੂਨਿਟ ਨੇ, ਆਮ ਆਦਮੀ ਇਧਰ ਮੇਅਰ ਨੇ, ਜੋ ਕਾਰਪੋਰੇਸ਼ਨ ਹੈ, ਕੋਈ ਕੰਮ ਨਹੀਂ ਕਰ ਸਕੀ। ਇਸ ਚੀਜ਼ ਤੋਂ ਬੀਜੇਪੀ ਦੇ ਕਾਉਂਸਲਰ ਵੀ ਖਫਾ ਨੇ ਤੇ ਅੰਦਰਲੀ ਗੱਲ ਜੋ ਸਾਨੂੰ ਪਤਾ ਲੱਗੀ ਹੈ, ਬਹੁਤ ਸਾਰੇ ਬੀਜੇਪੀ ਦੇ ਕਾਉਂਸਲਰ ਹੀ ਕ੍ਰੋਸ VOTING ਕਰ ਸਕਦੇ ਨੇ। ਤੇ ਅਸੀਂ ਤੇ ਇਹ ਮੰਨ ਕੇ ਚੱਲਦੇ ਵੀ ਵੀਹ ਵੋਟਾਂ ਸਾਡੇ ਫੇਵਰ 'ਚ ਭੁਗਤਣਗੀਆਂ, ਪਰ ਲੱਗ ਇਹ ਰਿਹਾ ਕਿ ਇਸ ਤੋਂ ਜ਼ਿਆਦਾ ਬੀਜੇਪੀ ਦੀ ਵੀ ਕ੍ਰੋਸ VOTING ਹੋ ਸਕਦੀ ਹੈ। ਜੋ ਇਹਨਾਂ ਦੀ ਪਰਫਾਰਮੈਂਸ ਤੋਂ ਪਰੇਸ਼ਾਨ ਨੇ, ਉਹ ਸਾਡੇ ਫੇਵਰ 'ਚ ਵੀ ਵੋਟ ਕਰ ਸਕਦੇ ਇਸ ਡਰ ਤੋਂ।
ਜਰਨੈਲ ਜੀ, ਲੱਗ ਜਾਂ ਕਿਸੇ ਤਰ੍ਹਾਂ ਦਾ ਆਪਰੇਸ਼ਨ ਲੋਟਸ ਦੀ ਗੱਲ ਚੱਲੀ ਸੀ?
ਬਿਲਕੁਲ ਆਪਾਂ ਆਪਾਂ ਸਿੱਧੇ ਤੌਰ ਤੇ ਵੇਖਿਆ ਆਪਾਂ ਸਿੱਧੇ ਤੌਰ ਤੇ ਵੇਖਿਆ ਤੇ ਬਹੁਤ ਸਾਰੇ ਕਾਉਂਸਲਰ ਨੇ ਦੱਸਿਆ ਵੀ ਕਿਸ ਤਰੀਕੇ ਬੀਜੇਪੀ ਜਿਹੜਾ ਇਹਨਾਂ ਦਾ ਬੜਾ ਮਸ਼ਹੂਰ ਆਪਰੇਸ਼ਨ ਲੋਟਸ ਚੱਲਦਾ, ਉਹਨੇ ਚੰਡੀਗੜ੍ਹ ਵਿੱਚ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬੁਰੀ ਤਰ੍ਹਾਂ ਫੇਲ ਹੋ ਗਿਆ। ਉਹਦੇ ਕਰਕੇ ਅੱਜ ਦੀ ਇਲੈਕਸ਼ਨ ਵਾਰ-ਵਾਰ ਟਾਲੀ ਜਾ ਰਹੀ ਹੈ।
ਕਿੰਨਾ ਕਿੰਨਾ ਕੁ ਰੇਟ ਚੱਲਦਾ ਸਰ ਵੈਸੇ?
ਉਹ ਵੇਖੋ ਜੀ, ਉਹ ਤੇ ਉਹੀ ਦੱਸ ਸਕਣਗੇ ਜਦੋਂ ਫ੍ਰੀ ਹੋਣਗੇ, ਤੁਸੀਂ ਉਹਨਾਂ ਤੋਂ ਪੁੱਛ ਲਿਓ। ਪਰ ਇਹਦੇ ਬਹੁਤ ਸਾਰੇ ਉਦਾਹਰਣ ਮੈਨੂੰ ਲੱਗਦਾ ਕਿ ਮੀਡੀਆ ਨੇ ਆਪ ਦੇਸ਼ ਅੱਗੇ ਰੱਖੇ ਨੇ ਤੇ ਆਪਰੇਸ਼ਨ ਲੋਟਸ ਚੰਡੀਗੜ੍ਹ ਵਿੱਚ ਪੂਰੀ ਤਰ੍ਹਾਂ ਫੇਲ ਹੋ ਗਿਆ, ਮੈਂ ਦੱਸ ਸਕਦਾ।
ਲੋਕ ਸਭਾ ਚੋਣਾਂ ਲਈ।